ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਘਰ ਦੀ ਇੱਜ਼ਤ, ਜਿਸ ਨੂੰ ਲਿਖਿਆ ਹੈ ਗੁਰਜੀਤ ਧਾਲੀਵਾਲ ਜੀ ਨੇ। ਮੈਂ ਆਪਣੀ ਲਾਡੋ ਪੁੱਤ ਨੂੰ ਛੱਡ ਕੇ ਕਿਤੇ ਵੀ ਨਹੀਂ ਜਾਵਾਂਗਾ। ਇਸ ਨੂੰ ਬਹੁਤ ਹੀ ਤੇਜ਼ ਬੁਖਾਰ ਹੈ। ਮੈਂ ਇਸ ਨੂੰ ਆਪਣੀ ਹੀ ਗੋਦ ਵਿੱਚ ਰੱਖਾਂਗਾ ਜਦੋਂ ਤੱਕ ਇਹ ਠੀਕ ਨਹੀਂ ਹੋ ਜਾਂਦੀ। ਅਮਨ ਆਪਣੇ ਪਾਪਾ ਦੀ ਜਾਨ ਸੀ। ਉਸ ਨੂੰ ਬਹੁਤ ਹੀ ਤੇਜ਼ ਬੁਖਾਰ ਹੋ ਰਿਹਾ ਸੀ। ਉਸ ਦੇ ਪਾਪਾ ਉਸ ਨੂੰ ਆਪਣੀ ਗੋਦੀ ਵਿੱਚ ਲੈ ਕੇ ਬੈਠ ਗਏ। ਅਮਨ ਦੇ ਚਾਚਾ ਜੀ ਨੇ ਆ ਕੇ ਰਣਧੀਰ ਨੂੰ ਕਿਹਾ ਕਿ ਉਹ ਖੇਤਾਂ ਵਿੱਚ ਜਾ ਕੇ ਮੋਟਰ ਠੀਕ ਕਰ ਲਵੇ, ਜੋ ਕਿ ਚਲਦੇ ਚਲਦੇ ਰੁਕ ਗਈ। ਪਰ ਰਣਧੀਰ ਆਪਣੀ ਬਿਮਾਰ ਧੀ ਨੂੰ ਛੱਡ ਕੇ ਜਾਣ ਲਈ ਤਿਆਰ ਨਹੀਂ ਸੀ। ਉਸ ਨੂੰ ਸਭ ਦੇ ਸਮਝਾਉਣ ਤੋਂ ਬਾਅਦ ਉਹ ਅਮਨ ਨੂੰ ਉਸ ਦੀ ਮਾਂ ਦੀ ਗੋਦ ਵਿੱਚ ਖੇਤ ਦੇ ਕੇ ਖੇਤ ਮੋਟਰ ਤੇ ਚਲਾ ਗਿਆ। ਅਮਨ ਦਾ ਜਨਮ ਸਾਂਝੇ ਪਰਿਵਾਰ ਵਿੱਚ ਹੋਇਆ ਸੀ। ਘਰ ਵਿੱਚ ਦਾਦਾ ਦਾਦੀ, ਤਾਇਆ ਤਾਈ, ਚਾਚਾ ਚਾਚੀ, ਮਾਂ ਪਿਓ ਸਭ ਸਨ, ਪਰ ਘਰ ਵਿੱਚ ਸਭ ਦੀ ਹੀ ਬਹੁਤ ਲਾਡਲੀ ਸੀ। ਘਰ ਵਿੱਚ ਤਾਏ ਦੇ ਦੋ ਪੁੱਤਰ ਸਨ, ਜੋ ਕਿ ਅਮਨ ਦਾ ਬਹੁਤ ਹੀ ਪਿਆਰ ਕਰਦੇ ਸਨ। ਅਮਨ ਤੋਂ ਬਾਅਦ ਉਹਨਾਂ ਦੇ ਘਰ ਅਮਨ ਦੇ ਦੋ ਛੋਟੇ ਭਰਾ ਨੇ ਭਰਾਵਾਂ ਨੇ ਜਨਮ ਲਿਆ, ਜਿਸ ਦਾ ਨਾਮ ਦਮਨ ਰੱਖਿਆ ਗਿਆ। ਫਿਰ ਅਮਨ ਦੇ ਚਾਚੇ ਦਾ ਵਿਆਹ ਬੜੀ ਧੂਮ-ਧਾਮ ਨਾਲ ਹੋਇਆ। ਉਹਨਾਂ ਨੂੰ ਵੀ ਪ੍ਰਮਾਤਮਾ ਨੇ ਇੱਕ ਪੁੱਤਰ ਦੀ ਦਾਤ ਬਖਸ਼ੀ। ਘਰ ਵਿੱਚ ਚਾਰ ਪੁੱਤਰਾਂ ਦੇ ਹੁੰਦੇ ਹੋਏ ਵੀ ਅਮਨ ਨੂੰ ਪੁੱਤਰਾਂ ਦੇ ਵੱਧ ਪੁੱਤਰਾਂ ਤੋਂ ਵੱਧ ਪਿਆਰ ਮਿਲਿਆ। ਸਾਰੇ ਹੀ ਪਰਿਵਾਰ ਵਿੱਚ ਮਿਲ ਜੁਲ ਕੇ ਬਹੁਤ ਹੀ ਪਿਆਰ ਨਾਲ ਰਹਿੰਦੇ ਸੀ। ਘਰ ਵਿੱਚ ਦਾਦਾ ਤੇ ਦਾਦੀ ਦੀ ਮੁਖਤਿਆਰੀ ਸੀ। ਸਾਰਾ ਕੁਝ ਉਹਨਾਂ ਦੇ ਹੱਥ ਵਿੱਚ ਹੀ ਹੁੰਦਾ ਸੀ। ਉਹਨਾਂ ਨੂੰ ਪੁੱਛੇ ਬਿਨਾਂ ਘਰ ਵਿੱਚ ਪੱਤਾ ਵੀ ਨਹੀਂ ਹਲਦਾ ਸੀ। ਹੁਣ ਅਮਨ ਵੱਡੀ ਹੋ ਗਈ ਸੀ। ਉਹ ਅੱਠਵੀਂ ਕਲਾਸ ਵਿੱਚ ਹੋ ਗਈ ਸੀ। ਅਮਨ ਪੜ੍ਹਾਈ ਵਿੱਚ ਬਹੁਤ ਹੀ ਹੁਸ਼ਿਆਰ ਸੀ ਅਤੇ ਇੱਕ ਹੋਣਹਾਰ ਕੁੜੀ ਸੀ। ਉਸ ਨੇ ਕਲਾਸ ਵਿੱਚ ਹਮੇਸ਼ਾ ਹੀ ਅੱਵਲ ਆਉਣਾ। ਸਕੂਲ ਦੇ ਸਾਰੇ ਹੀ ਅਧਿਆਪਕ ਅਮਨ ਨੂੰ ਬਹੁਤ ਹੀ ਪਿਆਰ ਕਰਦੇ ਸਨ। ਸਕੂਲ ਵਿੱਚ ਇੱਕ ਗੁੱਸੇਖੋਰ ਅਧਿਆਪਕ ਆ ਗਿਆ। ਉਹ ਘਰ ਦਾ ਗੁੱਸਾ ਵੀ ਆ ਕੇ ਸਕੂਲ ਦੇ ਬੱਚਿਆਂ ਤੇ ਹੀ ਕੱਢਦਾ। ਇੱਕ ਦਿਨ ਸਕੂਲ ਦੇ ਆਖਰੀ ਪੀਰੀਅਡ ਵਿੱਚ ਕਲਾਸ ਵਿੱਚ ਬਹੁਤ ਹੀ ਸ਼ੋਰ ਸ਼ਰਾਬਾ ਹੋ ਰਿਹਾ ਸੀ। ਉਸ ਅਧਿਆਪਕ ਨੇ ਆ ਕੇ ਬਿਨਾਂ ਕਿਸੇ ਗੱਲ ਤੋਂ ਅਮਨ ਦੇ ਪੁੱਠੇ ਹੱਥ ਤੇ ਜ਼ੋਰ ਨਾਲ ਡੰਡਾ ਮਾਰਿਆ, ਜਿਸ ਨਾਲ ਅਮਨ ਦੇ ਹੱਥਾਂ ਤੋਂ ਖੂਨ ਨਿਕਲਣਾ ਸ਼ੁਰੂ ਹੋ ਗਿਆ ਅਤੇ ਉਸੇ ਵੇਲੇ ਹੀ ਸਕੂਲ ਦੀ ਛੁੱਟੀ ਹੋ ਗਈ। ਅਮਨ ਸਕੂਲ ਤੋਂ ਘਰ ਤੱਕ ਸਾਰੇ ਹੀ ਰਾਹ ਰੋਂਦੀ ਹੋਈ ਗਈ। ਜਿਵੇਂ ਹੀ ਉਹ ਘਰ ਦੇ ਗੇਟ ਦੇ ਕੋਲ ਪਹੁੰਚੀ, ਉਹਦੇ ਭਰਾ ਖੜ੍ਹੇ ਸਨ। ਜਦੋਂ ਉਹਨਾਂ ਨੇ ਅਮਨ ਦੀਆਂ ਅੱਖਾਂ ਵਿੱਚ ਅੱਥਰੂ ਵੇਖੇ ਤਾਂ ਕਾਰਨ ਪੁੱਛਿਆ।
ਅਮਨ ਨੇ ਸਾਰੀ ਗੱਲ ਦੱਸੀ। ਉਹਨਾਂ ਨੂੰ ਬਹੁਤ ਹੀ ਗੁੱਸਾ ਆਇਆ। ਉਹਨਾਂ ਅਮਨ ਨੂੰ ਅੰਦਰ ਜਾਣ ਲਈ ਕਿਹਾ ਤੇ ਆਪ ਮੋਟਰਸਾਈਕਲ ਚੁੱਕ ਕੇ ਉਸ ਅਧਿਆਪਕ ਦੇ ਰਾਹ ਵਿੱਚ ਖੜ੍ਹੇ ਹੋ ਗਏ। ਜਿਵੇਂ ਹੀ ਅਧਿਆਪਕ ਉਹਨਾਂ ਕੋਲ ਪਹੁੰਚਿਆ ਤਾਂ ਉਹਨਾਂ ਨੇ ਉਸ ਦੀ ਪਿਟਾਈ ਸ਼ੁਰੂ ਕਰ ਦਿੱਤੀ ਤੇ ਨਾਲ ਹੀ ਚੇਤਾਵਨੀ ਵੀ ਦਿੱਤੀ ਕਿ ਜੇਕਰ ਅੱਜ ਤੋਂ ਬਾਅਦ ਉਹਨਾਂ ਦੀ ਭੈਣ ਉੱਤੇ ਹੱਥ ਚੁੱਕਿਆ ਤਾਂ ਉਸ ਲਈ ਠੀਕ ਨਹੀਂ ਹੋਵੇਗਾ। ਉਹ ਅਧਿਆਪਕ ਬਹੁਤ ਹੀ ਡਰ ਗਿਆ। ਉਸ ਦਿਨ ਤੋਂ ਬਾਅਦ ਉਸਨੇ ਅਮਨ ਛੱਡ ਕਿਸੇ ਵੀ ਬੱਚੇ ਉੱਤੇ ਹੱਥ ਨਹੀਂ ਚੁੱਕਿਆ। ਅਮਨ ਨੂੰ ਘਰ ਵਿੱਚ ਸਾਰੇ ਬਹੁਤ ਹੀ ਪਿਆਰ ਕਰਦੇ ਸਨ। ਉਸ ਦੀ ਪਰਵਰਿਸ਼ ਪੁੱਤਰਾਂ ਵਾਂਗ ਹੀ ਹੋ ਰਹੀ ਸੀ। ਉਸ ਨੂੰ ਕਿਸੇ ਵੀ ਗੱਲ ਲਈ ਮਨ੍ਹਾ ਨਹੀਂ ਕੀਤਾ ਜਾਂਦਾ ਸੀ। ਰਣਧੀਰ ਨੇ ਜਦੋਂ ਵੀ ਬਾਹਰ ਕਿਸੇ ਕੰਮ ਤੋਂ ਸ਼ਹਿਰ ਜਾਣਾ, ਉੱਥੇ ਜਾ ਕੇ ਕੋਈ ਚੀਜ਼ ਖਾਣ ਲਈ ਲੈ ਲੈਣੀ, ਪਰ ਉੱਥੇ ਇਹ ਸੋਚ ਕੇ ਨਾ ਖਾਣੀ ਕਿ ਘਰ ਜਾ ਕੇ ਆਪਣੀ ਲਾਡੋ ਨਾਲ ਖਾਵਾਂਗਾ, ਤੇ ਉਹ ਚੀਜ਼ ਅੱਗੇ ਝੱਗੇ ਦੇ ਖੀਸੇ ਵਿੱਚ ਪਾ ਕੇ ਲੈ ਆਉਂਦਾ। ਹੁਣ ਅਮਨ ਦਸਵੀਂ ਜਮਾਤ ਵਿੱਚ ਹੋ ਗਈ ਸੀ। ਦਸਵੀਂ ਜਮਾਤ 'ਚ ਹੁੰਦੇ ਹੀ ਉਸ ਦਾ ਸਕੂਲ ਵੀ ਬਦਲ ਗਿਆ। ਇਸ ਸਕੂਲ ਵਿੱਚ ਅਮਨ ਨੇ ਅਮਨ ਦੀ ਕਲਾਸ ਵਿੱਚ ਇੱਕ ਮੁੰਡਾ ਪ੍ਰੀਤ ਉਸ ਨੂੰ ਬਹੁਤ ਹੀ ਪਸੰਦ ਕਰਨ ਲੱਗ ਪਿਆ। ਪਰ ਇਸ ਗੱਲ ਦਾ ਪ੍ਰੀਤ ਨੇ ਅਮਨ ਜਾਂ ਫਿਰ ਕਿਸੇ ਹੋਰ ਨੂੰ ਕਦੇ ਵੀ ਪਤਾ ਨਾ ਲੱਗਣ ਦਿੱਤਾ। ਅਮਨ ਦੇ ਦਿਲ ਵਿੱਚ ਵੀ ਕੁਝ ਨਹੀਂ ਸੀ, ਉਸ ਨੂੰ ਤਾਂ ਸਿਰਫ ਆਪਣੀ ਪੜ੍ਹਾਈ ਤੱਕ ਹੀ ਮਤਲਬ ਸੀ। ਉਹ ਦਸਵੀਂ ਕਲਾਸ ਵਿੱਚ ਬਹੁਤ ਹੀ ਚੰਗਰੇ ਚੰਗੇ ਨੰਬਰਾਂ ਨਾਲ ਪਾਸ ਹੋਣਾ ਚਾਹੁੰਦੀ ਸੀ, ਕਿਉਂਕਿ ਅਮਨ ਤੋਂ ਪਹਿਲਾਂ ਉਸ ਦੇ ਪਰਿਵਾਰ ਵਿੱਚੋਂ ਕਿਸੇ ਵੀ ਕੁੜੀ ਨੇ ਦਸਵੀਂ ਪਾਸ ਨਹੀਂ ਕੀਤੀ ਸੀ। ਦਿਨ ਲੰਘਦੇ ਗਏ, ਦਸਵੀਂ ਦੇ ਪੇਪਰ ਵੀ ਹੋ ਗਏ ਅਤੇ ਅਮਨ ਦਸਵੀਂ ਵਿੱਚੋਂ ਫਸਟ ਡਿਵੀਜ਼ਨ ਨਾਲ ਪਾਸ ਹੋ ਗਈ। ਅਮਨ ਦਾ ਹੁਣ ਗਿਆਰ੍ਹਵੀਂ ਜਮਾਤ ਲਈ ਪਿੰਡ ਤੋਂ ਬਾਹਰ ਸ਼ਹਿਰ ਜਾਣ ਵਿੱਚ ਦਾਖਲਾ ਕਰਵਾਉਣਾ ਸੀ, ਉਹ ਚਲਾ ਗਿਆ ਚਲੀ ਗਈ। ਉਹ ਖੂਬ ਮਨ ਲਗਾ ਕੇ ਪੜ੍ਹਾਈ ਕਰਦੀ ਅਤੇ ਵਿਹਲੇ ਟਾਈਮ ਵਿੱਚ ਘਰਦਿਆਂ ਨਾਲ ਕੰਮਕਾਰ ਵਿੱਚ ਵੀ ਮਦਦ ਕਰ ਦਿੰਦੀ। ਉਹ ਆਪਣੀ ਮਾਂ ਅਤੇ ਚਾਚੀ ਦੀ ਵੀ ਰਸੋਈ ਵਿੱਚ ਦੇ ਕੰਮਾਂ ਵਿੱਚ ਮਦਦ ਕਰਦੀ ਸੀ। ਉਹਨਾਂ ਖਾਣਾ ਬਣਾਉਣਾ ਦਾ ਬਹੁਤ ਸ਼ੌਕ ਸੀ। ਇੱਕ ਦਿਨ ਸ਼ਾਮ ਨੂੰ ਛੱਤ ਤੇ ਪੜ੍ਹਦੇ ਹੋਏ ਉਸ ਨੂੰ ਕਿਸੇ ਦੀ ਗੱਲਾਂ ਕਰਨ ਦੀ ਆਵਾਜ਼ ਸੁਣਾਈ ਦਿੱਤੀ। ਜਦੋਂ ਦੇਖਿਆ ਤਾਂ ਪਤਾ ਲੱਗਿਆ ਕਿ ਇਹ ਉਸਦਾ ਵੱਡਾ ਭਰਾ ਜੀਤਾ, ਤਾਏ ਦਾ ਮੁੰਡਾ ਸੀ, ਜੋ ਕਿ ਫੋਨ ਤੇ ਕਿਸੇ ਕੁੜੀ ਨਾਲ ਗੱਲ ਕਰ ਰਿਹਾ ਸੀ। ਉਹ ਉਸ ਕੁੜੀ ਨੂੰ ਬਹੁਤ ਹੀ ਪਸੰਦ ਕਰਦਾ ਸੀ ਤੇ ਵਿਆਹ ਵੀ ਕਰਾਉਣਾ ਚਾਹੁੰਦਾ ਸੀ। ਅਮਨ ਨੇ ਜੀਤੇ ਨਾਲ ਗੱਲ ਕੀਤੀ ਤਾਂ ਜੀਤੇ ਨੇ ਅਮਨ ਨੂੰ ਮਨਪ੍ਰੀਤ ਬਾਰੇ ਸਾਰਾ ਕੁਝ ਦੱਸ ਦਿੱਤਾ। ਉਸ ਤੋਂ ਬਾਅਦ ਘਰ ਦੀ ਗੱਲ ਕੀਤੀ, ਘਰ ਵੀ ਸਾਰਿਆਂ ਨੇ ਗੱਲ ਕੀਤੀ।
ਜੀਤੇ ਦੇ ਘਰਦਿਆਂ ਨੇ ਮਨਪ੍ਰੀਤ ਨਾਲ ਰਿਸ਼ਤੇ ਲਈ ਹਾਂ ਕਰ ਦਿੱਤੀ। ਨਾਲ ਹੀ ਉਹਨਾਂ ਨੇ ਮਨਪ੍ਰੀਤ ਦੇ ਘਰ ਜਾ ਕੇ ਉਸ ਦੇ ਮਾਪਿਆਂ ਨਾਲ ਗੱਲ ਕਰਨ ਦੀ ਸੋਚੀ। ਉਹ ਕੋਈ ਵਿੱਚ ਵਿਚੋਲਾ ਪਾ ਕੇ ਮਨਪ੍ਰੀਤ ਦੇ ਘਰ ਆਪਣੇ ਜੀਤੇ ਦਾ ਰਿਸ਼ਤਾ ਲੈ ਕੇ ਗਏ, ਪਰ ਮਨਪ੍ਰੀਤ ਦੇ ਘਰ ਵਾਲਿਆਂ ਨੇ ਰਿਸ਼ਤੇ ਤੋਂ ਸਾਫ਼ ਮਨ੍ਹਾ ਕਰ ਦਿੱਤਾ। ਉਹਨਾਂ ਦਾ ਕਹਿਣਾ ਸੀ ਕਿ ਜੀਤਾ ਨਾ ਤਾਂ ਕੋਈ ਕੰਮ ਕਾਰ ਕਰਦਾ ਹੈ ਤੇ ਨਾ ਹੀ ਉਹ ਜ਼ਿਆਦਾ ਪੜ੍ਹਿਆ ਲਿਖਿਆ ਹੈ ਕਿ ਇਸ ਨੂੰ ਕੱਲ੍ਹ ਨੂੰ ਕੋਈ ਚੰਗੀ ਨੌਕਰੀ ਮਿਲ ਜਾਵੇ। ਜੀਤੇ ਨੂੰ ਤਾਂ ਜ਼ਮੀਨ ਵੀ ਸਾਡੇ ਨਾਲੋਂ ਘੱਟ ਆਉਂਦੀ ਸੀ। ਅਸੀਂ ਕਿਵੇਂ ਆਪਣੀ ਧੀ ਦਾ ਰਿਸ਼ਤਾ ਜੀਤੇ ਨਾਲ ਕਰ ਦਈਏ? ਸਾਨੂੰ ਮਾਫ਼ ਕਰ ਦਿਓ। ਜੇਕਰ ਜੀਤਾ ਕੋਈ ਕੰਮ-ਕਾਰ ਕਰਦਾ ਹੁੰਦਾ ਤਾਂ ਅਸੀਂ ਵੀ ਸੋਚ ਲੈਂਦੇ, ਪਰ ਮਨਪ੍ਰੀਤ ਸਿਰਫ ਜੀਤੇ ਨਾਲ ਹੀ ਵਿਆਹ ਕਰਾਉਣ ਦੀ ਚਾਹੁੰਦੀ ਸੀ। ਜੀਤਾ ਵੀ ਉਸ ਤੋਂ ਬਿਨਾਂ ਨਹੀਂ ਰਹਿ ਸਕਦਾ ਸੀ। ਹੁਣ ਜੀਤਾ ਮਨਪ੍ਰੀਤ ਲਈ ਆਪਣੇ ਦਮ ਤੇ ਕੋਈ ਨਾ ਕੋਈ ਕੰਮ ਕਰਨਾ ਚਾਹੁੰਦਾ ਸੀ। ਉਹਨੇ ਆਪਣੇ ਘਰਦਿਆਂ ਨਾਲ ਸਲਾਹ ਕਰਕੇ ਕੁਝ ਜ਼ਮੀਨ ਠੇਕੇ ਤੇ ਲੈ ਕੇ ਖੇਤੀ ਕਰਨੀ ਸ਼ੁਰੂ ਕਰ ਦਿੱਤੀ। ਲੰਘਦੇ ਲੰਘਾਉਂਦੇ ਡੇਢ ਸਾਲ ਨਿਕਲ ਗਿਆ। ਜੀਤੇ ਨੂੰ ਸਫਲਤਾ ਪ੍ਰਾਪਤ ਹੋਈ। ਹੁਣ ਉਸਦੇ ਹੌਸਲੇ ਹੋਰ ਵੀ ਬੁਲੰਦ ਹੋ ਗਏ। ਜੀਤਾ ਹੁਣ ਪਹਿਲਾਂ ਨਾਲੋਂ ਹੋਰ ਵਧੇਰੇ ਜ਼ਮੀਨ ਠੇਕੇ ਤੇ ਲੈ ਕੇ ਖੇਤੀ ਕਰਨ ਲੱਗ ਪਿਆ। ਉਧਰ ਅਮਨ ਦੀ ਬਾਰ੍ਹਵੀਂ ਵੀ ਬਹੁਤ ਹੀ ਚੰਗੇ ਨੰਬਰਾਂ ਨਾਲ ਪਾਸ ਹੋ ਗਈ। ਹੁਣ ਬਾਰ੍ਹਵੀਂ ਤੋਂ ਬਾਅਦ ਅਮਨ ਬੀ ਏ ਦੀ ਪੜ੍ਹਾਈ ਦੇ ਨਾਲ-ਨਾਲ ਕੰਪਿਊਟਰ ਕੋਰਸ ਵੀ ਕਰਨਾ ਚਾਹੁੰਦੀ ਸੀ। ਤਾਂ ਰਣਧੀਰ ਨੇ ਅਮਨ ਦਾ ਦਿਲ ਰੱਖਦੇ ਹੋਏ ਉਸ ਨੂੰ ਸ਼ਹਿਰ ਕੰਪਿਊਟਰ ਸੈਂਟਰ ਵਿੱਚ ਦਾਖਲਾ ਕਰਵਾ ਦਿੱਤਾ। ਅਮਨ ਹਰ ਰੋਜ਼ ਆਪਣੀ ਸਹੇਲੀਆਂ ਨਾਲ ਬੱਸ ਵਿੱਚ ਸ਼ਹਿਰ ਜਾਣ ਲੱਗ ਪਈ। ਅਮਨ ਦੀਆਂ ਦੋਨੋਂ ਸਹੇਲੀਆਂ ਦੇ ਬੁਆਏਫਰੈਂਡ ਸਨ। ਉਹ ਹਮੇਸ਼ਾ ਹੀ ਉਹਨਾਂ ਨਾਲ ਫੋਨ ਤੇ ਗੱਲਾਂ ਕਰਦੀਆਂ ਰਹਿੰਦੀਆਂ ਸੀ। ਇੱਧਰ ਜੀਤੇ ਨੇ ਆਪਣੇ ਚਾਚੇ ਰਣਧੀਰ ਨਾਲ ਗੱਲ ਕੀਤੀ ਕਿ ਉਹ ਹੁਣ ਜਾ ਕੇ ਮਨਪ੍ਰੀਤ ਨਾਲ ਉਸ ਦੇ ਰਿਸ਼ਤੇ ਦੀ ਗੱਲ ਕਰ ਆਵੇ, ਕਿਉਂਕਿ ਹੁਣ ਤਾਂ ਉਹਨਾਂ ਨੂੰ ਮੇਰੇ ਤੋਂ ਕੋਈ ਸ਼ਿਕਾਇਤ ਨਹੀਂ ਹੋਵੇਗੀ। ਮੈਂ ਉਹਨਾਂ ਦੀ ਮੰਗ ਦੇ ਮੁਤਾਬਕ ਹੁਣ ਆਪਣੇ ਦਮ ਤੇ ਕੰਮ-ਕਾਰ ਕਰਨ ਲੱਗ ਪਿਆ। ਜੀਤਾ ਹਮੇਸ਼ਾ ਹੀ ਆਪਣੇ ਪਿਓ ਨਾਲ ਘੱਟ ਅਤੇ ਆਪਣੇ ਚਾਚੇ ਰਣਧੀਰ ਨਾਲ ਜ਼ਿਆਦਾ ਦਿਲ ਦੀ ਗੱਲ ਕਰਦਾ ਸੀ, ਕਿਉਂਕਿ ਜੀਤੇ ਦਾ ਚਾਚਾ ਨਾਲ ਬਚਪਨ ਤੋਂ ਹੀ ਗੂੜ੍ਹਾ ਪਿਆਰ ਸੀ। ਰਣਧੀਰ ਮਨਪ੍ਰੀਤ ਦੇ ਘਰ ਗਿਆ ਤਾਂ ਮਨਪ੍ਰੀਤ ਦੇ ਮਾਪਿਆਂ ਨੇ ਫਿਰ ਤੋਂ ਮਨ੍ਹਾ ਕਰ ਦਿੱਤਾ। ਹੁਣ ਮਨਪ੍ਰੀਤ ਦੇ ਮਾਪਿਆਂ ਦਾ ਕਹਿਣਾ ਸੀ ਕਿ ਉਹ ਜੀਤੇ ਨੂੰ ਪਸੰਦ ਹੀ ਨਹੀਂ ਕਰਦੇ। ਇਹ ਪਤਾ ਲੱਗਣ ਤੇ ਜੀਤੇ ਨੂੰ ਬਹੁਤ ਧੱਕਾ ਲੱਗਿਆ। ਜੀਤਾ ਹੁਣ ਚੁੱਪਚਾਪ ਤੇ ਮਾਯੂਸ ਰਹਿਣ ਲੱਗ ਪਿਆ।
ਉਹਦਾ ਹੌਸਲਾ ਟੁੱਟਣ ਦਾ ਟੁੱਟਦਾ ਜਾ ਰਿਹਾ ਸੀ, ਜੋ ਰਣਧੀਰ ਤੋਂ ਨਹੀਂ ਦੇਖਿਆ ਗਿਆ। ਉਸਨੇ ਜੀਤੇ ਨੂੰ ਸਮਝਾਉਂਦੇ ਹੋਏ ਕਿਹਾ ਕਿ ਮੈਂ ਆਪਣੀ ਪੂਰੀ ਕੋਸ਼ਿਸ਼ ਕਰਾਂਗਾ ਤੇਰਾ ਤੇ ਮਨਪ੍ਰੀਤ ਦਾ ਵਿਆਹ ਕਰਾਉਣ ਲਈ। ਤੂੰ ਕਿਸੇ ਵੀ ਗੱਲ ਦੀ ਕੋਈ ਫਿਕਰ ਨਹੀਂ ਕਰਨੀ, ਮੈਂ ਹਮੇਸ਼ਾ ਹੀ ਤੇਰੇ ਨਾਲ ਹਾਂ। ਅਮਨ ਇਹ ਸੁਣ ਬਹੁਤ ਹੀ ਖੁਸ਼ ਹੋਈ ਕਿ ਸਾਡੇ ਮਾਪੇ ਆਪਣੇ ਬੱਚਿਆਂ ਨੂੰ ਪੂਰੀ ਤਰ੍ਹਾਂ ਸਪੋਰਟ ਕਰਦੇ ਨੇ। ਉਹਨਾਂ ਦੀ ਇਸ ਸਮਝ ਦੀ ਤਰ੍ਹਾਂ ਤਕੀਆਨੂਸੀ ਸੋਚ ਨਹੀਂ ਹੈ। ਉਹਨਾਂ ਲਈ ਆਪਣੇ ਬੱਚਿਆਂ ਦੀ ਖੁਸ਼ੀ ਸਮਾਜ ਤੋਂ ਪਹਿਲਾਂ ਹੈ। ਇਸੇ ਲਈ ਤਾਂ ਪਾਪਾ ਵੀਰੇ ਨਾਲ ਖੜ੍ਹੇ ਨੇ। ਅਗਲੀ ਸਵੇਰ ਅਮਨ ਕੰਪਿਊਟਰ ਸੈਂਟਰ ਜਾਣ ਲਈ ਬੱਸ ਦੀ ਉਡੀਕ ਕਰ ਰਹੀ ਸੀ ਕਿ ਉਹਨੂੰ ਪਤਾ ਲੱਗਿਆ ਕਿ ਉਹਦੀਆਂ ਦੋਨੋਂ ਸਹੇਲੀਆਂ ਸੈਂਟਰ ਨਹੀਂ ਜਾ ਰਹੀਆਂ ਸਨ। ਉਹ ਅੱਜ ਆਪਣੇ ਆਪਣੇ ਬੁਆਏਫਰੈਂਡ ਨਾਲ ਕਿਤੇ ਘੁੰਮਣ ਚਲੀਆਂ ਗਈਆਂ। ਅਮਨ ਨੂੰ ਇਕੱਲੇ ਸੈਂਟਰ ਜਾਣ ਲੱਗਿਆਂ ਬੜੀ ਬੇਚੈਨੀ ਜਿਹੀ ਮਹਿਸੂਸ ਹੋ ਰਹੀ ਸੀ। ਅਮਨ ਬੱਸ ਚੜ੍ਹੀ ਤਾਂ ਉਹਨੂੰ ਪ੍ਰੀਤ ਦਿਸਿਆ, ਜੋ ਉਹਦੇ ਨਾਲ ਦਸਵੀਂ ਜਮਾਤ ਵਿੱਚ ਪੜ੍ਹਦਾ ਸੀ। ਪਰ ਹੁਣ ਉਹ ਪਰਿਵਾਰਕ ਮੁਸ਼ਕਲਾਂ ਕਰਕੇ ਪੜ੍ਹਾਈ ਛੱਡ ਚੁੱਕਿਆ ਸੀ ਤੇ ਰੋਜ਼ਾਨਾ ਹੀ ਸ਼ਹਿਰ ਕਿਸੇ ਕੰਮ ਤੇ ਜਾਂਦਾ ਸੀ। ਦਸਵੀਂ ਜਮਾਤ ਤੋਂ ਬਾਅਦ ਅੱਜ ਫਿਰ ਤੋਂ ਅਮਨ ਨੂੰ ਆਹਮਣੇ ਸਾਹਮਣੇ ਵੇਖ ਕੇ ਪ੍ਰੀਤ ਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੋਈ। ਅਗਲੇ ਦਿਨ ਫਿਰ ਤੋਂ ਪ੍ਰੀਤ ਨੂੰ ਬੱਸ 'ਚ ਅਮਨ ਨਾਲ ਆਪਣੀਆਂ ਸਹੇਲੀਆਂ ਨਾਲ ਵਿਖਾਈ ਦਿੱਤੀ ਤਾਂ ਪੁੱਛਣ ਤੇ ਉਹਨੂੰ ਪਤਾ ਲੱਗਿਆ ਕਿ ਉਹ ਸ਼ਹਿਰ ਕੰਪਿਊਟਰ ਕੋਰਸ ਕਰ ਰਹੀਆਂ ਨੇ। ਉਹਨਾਂ ਪ੍ਰੀਤ ਬਾਰੇ ਪੁੱਛਿਆ ਤਾਂ ਪ੍ਰੀਤ ਨੇ ਆਪਣੇ ਸ਼ਹਿਰ ਕੰਮ-ਕਾਜ ਬਾਰੇ ਦੱਸਿਆ। ਹੁਣ ਰੋਜ਼ਾਨਾ ਹੀ ਬੱਸ ਵਿੱਚ ਅਮਨ ਤੇ ਪ੍ਰੀਤ ਦੀ ਮੁਲਾਕਾਤ ਹੋਣ ਲੱਗ ਪਈ। ਉਹਨਾਂ ਨੇ ਕਦੇ ਵੀ ਇੱਕ ਦੂਜੇ ਨੂੰ ਨਹੀਂ ਸੀ ਬੁਲਾਇਆ। ਬਸ ਪ੍ਰੀਤ ਰੋਜ਼ ਅਮਨ ਨੂੰ ਦੇਖਦਾ ਤੇ ਮਨ ਹੀ ਮਨ ਖੁਸ਼ ਹੋ ਜਾਂਦਾ। ਅਮਨ ਦੀਆਂ ਸਹੇਲੀਆਂ ਨੂੰ ਪ੍ਰੀਤ ਦੇ ਬਾਰੇ ਪਤਾ ਲੱਗ ਚੁੱਕਾ ਸੀ ਕਿ ਉਹ ਅਮਨ ਨੂੰ ਪਸੰਦ ਕਰਦਾ ਹੈ। ਅਮਨ ਨੂੰ ਇਸ ਬਾਰੇ ਦੱਸਿਆ ਤਾਂ ਅਮਨ ਨੂੰ ਵੀ ਥੋੜ੍ਹੀ ਜਿਹੀ ਖੁਸ਼ੀ ਮਹਿਸੂਸ ਹੋਈ, ਕਿਉਂਕਿ ਅਮਨ ਨੂੰ ਪ੍ਰੀਤ ਇੱਕ ਚੰਗਾ ਮੁੰਡਾ ਲੱਗਦਾ ਸੀ, ਬਹੁਤ ਹੀ ਮਿਹਨਤੀ ਅਤੇ ਹੋਣਹਾਰ ਸੀ। ਸਿਰ ਤੇ ਪਿਓ ਦਾ ਸਾਇਆ ਨਾ ਹੋਣ ਕਰਕੇ ਬਹੁਤ ਹੀ ਛੋਟੀ ਉਮਰ ਵਿੱਚ ਪ੍ਰੀਤ ਦੇ ਸਿਰ ਤੇ ਘਰ ਦੀਆਂ ਜ਼ਿੰਮੇਵਾਰੀਆਂ ਆ ਪਈਆਂ ਸਨ। ਉਹ ਬਹੁਤ ਹੀ ਪਿਆਰਾ ਅਤੇ ਨਰਮ ਦਿਲ ਮੁੰਡਾ ਸੀ। ਹਰ ਇੱਕ ਨਾਲ ਖੜ੍ਹੇ ਹੀ ਪਿਆਰ ਅਤੇ ਇੱਜ਼ਤ ਨਾਲ ਗੱਲ ਕਰਦਾ। ਉਧਰ ਰਣਧੀਰ ਵੀ ਜੀਤੇ ਤੇ ਮਨਪ੍ਰੀਤ ਦੇ ਰਿਸ਼ਤੇ ਲਈ ਕੋਸ਼ਿਸ਼ ਕਰ ਰਿਹਾ ਸੀ, ਪਰ ਕੋਈ ਵਾਹ ਨਾ ਚੱਲਦੀ ਨਾਲ ਚੱਲਦੀ ਵੇਖ ਕੇ ਜੀਤੇ ਨੇ ਮਨਪ੍ਰੀਤ ਨਾਲ ਕੋਰਟ ਮੈਰਿਜ ਦੀ ਗੱਲ ਕੀਤੀ। ਮਨਪ੍ਰੀਤ ਵੀ ਕੋਰਟ ਮੈਰਿਜ ਲਈ ਤਿਆਰ ਸੀ। ਜਦੋਂ ਜੀਤੇ ਨੇ ਘਰ ਕੋਰਟ ਮੈਰਿਜ ਬਾਰੇ ਗੱਲ ਕੀਤੀ, ਪਹਿਲਾਂ ਸਭ ਨੇ ਇਨਕਾਰ ਕਰ ਦਿੱਤਾ, ਪਰ ਬਾਅਦ ਵਿੱਚ ਜੀਤੇ ਵੱਲ ਦੇਖਦਿਆਂ ਕਿਹਾ ਕਿ ਤੂੰ ਜੋ ਕਰਨਾ ਹੈ ਕਰ, ਬਾਅਦ 'ਚ ਬਾਅਦ ਨਾ ਦੇਖੀ ਜਾਊ।
ਅਸੀਂ ਸਭ ਕੁਝ ਆਪ ਸਾਂਭ ਲਵਾਂਗੇ। ਅਸੀਂ ਤੇਰੇ ਨਾਲ ਹਾਂ। ਇਹ ਸਭ ਕੁਝ ਵੇਖ ਕੇ ਅਮਨ ਨੇ ਸੋਚਿਆ ਕਿ ਪਾਪਾ ਵੀਰੇ ਨੂੰ ਪੂਰੀ ਤਰ੍ਹਾਂ ਸਪੋਰਟ ਕਰ ਰਹੇ ਨੇ। ਵੀਰੇ ਨੂੰ ਆਪਣਾ ਜੀਵਨ ਸਾਥੀ ਚੁਣਨ ਦਾ ਹੱਕ ਹੈ। ਜਦੋਂ ਮੇਰੀ ਵਾਰੀ ਆਈ ਤਾਂ ਇਹ ਹੱਕ ਮੈਨੂੰ ਵੀ ਹੋਵੇਗਾ, ਕਿਉਂਕਿ ਮੈਂ ਵੀ ਇਸ ਘਰ ਦਾ ਪੁੱਤਰ ਹਾਂ। ਪਾਪਾ ਨੇ ਵੀਰੇ ਦੇ ਪਸੰਦ ਦੇ ਰਿਸ਼ਤੇ ਲਈ ਹਾਂ ਕਰ ਦਿੱਤੀ ਤਾਂ ਕੱਲ੍ਹ ਨੂੰ ਮੇਰੀ ਪਸੰਦ ਦੇ ਰਿਸ਼ਤੇ ਲਈ ਵੀ ਹਾਂ ਕਰਨਗੇ। ਉਹਨਾਂ ਕਦੇ ਵੀ ਧੀ ਤੇ ਪੁੱਤਰ ਵਿੱਚ ਕੋਈ ਫਰਕ ਨਹੀਂ ਸਮਝਿਆ। ਮੈਨੂੰ ਹਮੇਸ਼ਾ ਹੀ ਆਪਣਾ ਪੁੱਤ ਮੰਨਿਆ ਤੇ ਪੁੱਤਾਂ ਵਾਲੇ ਸਾਰੇ ਹੀ ਹੱਕ ਦਿੱਤੇ ਨੇ ਤੇ ਅੱਗੇ ਵੀ ਐਵੇਂ ਹੀ ਪਿਆਰ ਕਰਨਗੇ। ਜਦੋਂ ਅੱਜ ਵੀਰੇ ਨਾਲ ਖੜ੍ਹੇ ਨੇ ਤਾਂ ਅੱਗੇ ਜਾ ਕੇ ਮੇਰੇ ਨਾਲ ਵੀ ਖੜ੍ਹਨਗੇ। ਇਹ ਸਭ ਸੋਚਦੇ ਸੋਚਦੇ ਅਮਨ ਨੂੰ ਨੀਂਦ ਆ ਗਈ। ਉਸ ਨੂੰ ਸੁਪਨੇ ਵਿੱਚ ਪ੍ਰੀਤ ਦਿਸਿਆ ਤੇ ਉਸ ਦੀ ਸਾਰੀ ਨੀਂਦ ਉੱਡ ਗਈ। ਉਸ ਨੂੰ ਬਹੁਤ ਹੀ ਬੇਚੈਨੀ ਜਿਹੀ ਹੋ ਰਹੀ ਸੀ। ਅਮਨ ਨੂੰ ਪਤਾ ਨਹੀਂ ਸੀ ਲੱਗਿਆ ਕਿ ਉਹ ਕਦੋਂ ਪ੍ਰੀਤ ਨੂੰ ਪਸੰਦ ਕਰਨ ਲੱਗ ਪਈ। ਉਹ ਕਿੰਨਾ ਚਿਰ ਬੈਠੀ ਪ੍ਰੀਤ ਬਾਰੇ ਸੋਚੀ ਜਾ ਰਹੀ ਸੀ। ਉਸ ਨੂੰ ਅੰਦਰੋਂ ਅੰਦਰ ਘਬਰਾਹਟ ਮਹਿਸੂਸ ਹੋਵੇ, ਕਦੇ ਖੁਸ਼ੀ ਮਹਿਸੂਸ ਹੋਵੇ। ਸਮਝਣਾ ਬਹੁਤ ਮੁਸ਼ਕਲ ਹੋ ਗਿਆ ਸੀ ਕਿ ਇਹ ਸਭ ਕੁਝ ਉਸ ਨਾਲ ਕਿਉਂ ਹੋ ਰਿਹਾ ਹੈ। ਸਾਰੀ ਰਾਤ ਉਸ ਨੂੰ ਨੀਂਦ ਨਹੀਂ ਆਈ। ਅਗਲੇ ਦਿਨ ਸਵੇਰੇ ਸੈਂਟਰ ਜਾਣ ਲਈ ਉਹ ਜਲਦੀ ਹੀ ਤਿਆਰ ਹੋ ਗਈ। ਦਿਲ 'ਚ ਅਲੱਗ ਹੀ ਫੀਲਿੰਗ, ਖੁਸ਼ੀ ਦੇ ਮੁਖੜੇ ਖੁਸ਼ੀ ਤੇ ਮੁਖੜੇ ਤੇ ਰੌਣਕ ਸੀ। ਬੱਸ 'ਚ ਜਦੋਂ ਪ੍ਰੀਤ ਨੂੰ ਵੇਖਿਆ ਤਾਂ ਉਹਦੇ ਹੀ ਵੱਲ ਵੇਖੀ ਜਾਵੇ। ਜਦੋਂ ਅਮਨ ਨੇ ਨਾਲ ਵਾਲੀ ਸੀਟ ਖਾਲੀ ਹੋਣ ਤਾਂ ਹੋਈ ਤਾਂ ਪ੍ਰੀਤ ਉੱਥੇ ਉੱਠ ਕੇ ਬੈਠ ਗਿਆ, ਜੋ ਕੁਝ ਟਾਈਮ ਤੋਂ ਸੀਟ ਨਾ ਹੋਣ ਕਰਕੇ ਖੜ੍ਹਾ ਸੀ। ਪ੍ਰੀਤ ਨੂੰ ਕੋਲ ਬੈਠਾ ਵੇਖ ਅਮਨ ਦਾ ਦਿਲ ਜ਼ੋਰ ਨਾਲ ਧੜਕਣ ਲੱਗਾ। ਉਹਦੇ ਹੱਥ ਪੈਰ ਸੁੰਨ ਹੋ ਗਏ। ਅੰਦਰੋਂ ਇਹ ਵੀ ਚਾਅ ਸੀ ਕਿ ਕਾਸ਼ ਸਮਾਂ ਇੱਥੇ ਹੀ ਰੁਕ ਜਾਵੇ ਤੇ ਪ੍ਰੀਤ ਉਹਦੇ ਕੋਲ ਹੀ ਬੈਠਾ ਰਹੇ। ਇਹ ਕੁਝ ਉਹਦੇ ਨਾਲ ਜ਼ਿੰਦਗੀ 'ਚ ਪਹਿਲੀ ਵਾਰ ਹੋਇਆ। ਇਸ ਤੋਂ ਪਹਿਲਾਂ ਅਮਨ ਨੇ ਅਜਿਹਾ ਕਦੇ ਵੀ ਕਿਸੇ ਲਈ ਵੀ ਮਹਿਸੂਸ ਨਹੀਂ ਸੀ ਕੀਤਾ। ਆਖਰ ਬੱਸ ਸਟੈਂਡ ਆ ਗਿਆ, ਪਰ ਅਮਨ ਦਾ ਬੱਸ 'ਚੋਂ ਉਤਰਨ ਨੂੰ ਦਿਲ ਨਹੀਂ ਸੀ ਕਰ ਰਿਹਾ। ਫਿਰ ਸੋਚਿਆ, ਸੈਂਟਰ ਤਾਂ ਜਾਣਾ ਹੀ ਪਵੇਗਾ। ਅਮਨ ਨੇ ਆਪਣੇ ਦਿਲ ਦਾ ਹਾਲ ਆਪਣੀਆਂ ਸਹੇਲੀਆਂ ਨੂੰ ਦੱਸਿਆ ਤਾਂ ਇਹ ਸਭ ਉਸ ਨਾਲ ਕਿਉਂ ਹੋ ਰਿਹਾ ਹੈ, ਤਾਂ ਉਹਨਾਂ ਕਿਹਾ ਕਿ ਤੂੰ ਪ੍ਰੀਤ ਨੂੰ ਪਸੰਦ ਨਹੀਂ ਪਸੰਦ ਹੀ ਨਹੀਂ ਬਲਕਿ ਪਿਆਰ ਕਰਨ ਲੱਗੀ ਹੈ। ਅਜਿਹਾ ਕੁਝ ਸਾਡੇ ਨਾਲ ਵੀ ਹੋ ਚੁੱਕਿਆ ਹੈ। ਅਸੀਂ ਪ੍ਰੀਤ ਨੂੰ ਦਸਵੀਂ ਜਮਾਤ ਤੋਂ ਜਾਣਦੇ ਹਾਂ। ਬਹੁਤ ਹੀ ਚੰਗਾ ਮੁੰਡਾ ਹੈ ਤੇ ਤੈਨੂੰ ਪਸੰਦ ਵੀ ਕਰਦਾ ਹੈ। ਇਹ ਉਮਰ ਹੀ ਕੁਝ ਏਦਾਂ ਦੀ ਹੈ ਕਿ ਹਰ ਕੋਈ ਆਪਣੇ ਦਿਲ ਦੇ ਹੱਥੋਂ ਬੇਵੱਸ ਹੋ ਜਾਂਦਾ ਹੈ। ਤੈਨੂੰ ਪ੍ਰੀਤ ਨਾਲ ਗੱਲ ਕਰਨੀ ਚਾਹੀਦੀ ਹੈ। ਨਹੀਂ ਨਹੀਂ, ਇਹ ਕੀ ਕਹਿ ਰਹੇ ਹੋ ਤੁਸੀਂ? ਮੈਂ ਅਜਿਹਾ ਨਹੀਂ ਗੱਲ ਕਰ ਸਕਦੀ। ਮੈਂ ਪ੍ਰੀਤ ਨਾਲ ਇਸ ਬਾਰੇ ਕੋਈ ਗੱਲ ਨਹੀਂ ਕਰਨੀ।
ਅਮਨ ਨੇ ਹਲਕ ਲਾਉਂਦੇ ਹੋਏ ਕਿਹਾ। ਤੇਰੀ ਮਰਜ਼ੀ, ਪਰ ਜੇਕਰ ਸਾਡੀ ਕੋਈ ਲੋੜ ਹੋਈ ਤਾਂ ਬੇਝਿਜਕ ਦੱਸ ਦੇਈਂ, ਅਸੀਂ ਤੇਰੇ ਨਾਲ ਹਾਂ, ਕਹਿ ਕੇ ਉਹ ਸੈਂਟਰ ਅੰਦਰ ਚਲੀਆਂ ਗਈਆਂ। ਅਮਨ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਕਰੇ। ਉਧਰ ਉਸਦੀਆਂ ਸਹੇਲੀਆਂ ਨੇ ਅਮਨ ਦੇ ਦਿਲ ਵਿੱਚ ਜਨਮ ਲੈ ਰਹੇ ਪਿਆਰ ਦੇ ਫੁੱਲ ਬਾਰੇ ਪ੍ਰੀਤ ਨੂੰ ਦੱਸਿਆ। ਪ੍ਰੀਤ ਮਨੋਂ ਅੰਬਰੀ ਉਡਾਰੀਆਂ ਲੈ ਰਿਹਾ ਸੀ, ਕਿਉਂਕਿ ਉਹ ਤਾਂ ਖੁਦ ਅਮਨ ਨੂੰ ਚਾਰ ਸਾਲ ਤੋਂ ਬਿਨਾਂ ਕਹੇ ਬਹੁਤ ਪਿਆਰ ਕਰਦਾ ਸੀ। ਹੁਣ ਤੱਕ ਉਹ ਆਪਣੇ ਦਿਲ ਦੇ ਅਰਮਾਨਾਂ ਨੂੰ ਅੰਦਰ ਹੀ ਦੱਬੀ ਬੈਠਾ ਸੀ, ਕਿਉਂਕਿ ਉਹ ਸੋਚਦਾ ਹੁੰਦਾ ਸੀ ਕਿ ਅਮਨ ਉਸ ਨੂੰ ਕਦੇ ਵੀ ਪਸੰਦ ਨਹੀਂ ਕਰ ਸਕਦੀ। ਅੱਗੇ ਚੱਲ ਉਹਦੇ ਮਾਪੇ ਕਦੇ ਵੀ ਸਾਡੇ ਲਈ ਨਹੀਂ ਮੰਨਣਗੇ, ਪਰ ਜੋੜੀਆਂ ਤਾਂ ਉੱਪਰੋਂ ਹੀ ਬਣ ਕੇ ਆਉਂਦੀਆਂ ਨੇ। ਤਾਂ ਹੀ ਤਾਂ ਅਮਨ ਨੇ ਵੀ ਇੰਨੀ ਦੁਨੀਆ ਛੱਡ ਕੇ ਸਿਰਫ ਮੈਨੂੰ ਹੀ ਪਸੰਦ ਕੀਤਾ ਹੈ। ਕੁਝ ਦਿਨ ਪਿੱਛੋਂ ਹੌਸਲਾ ਕਰ ਪ੍ਰੀਤ ਨੇ ਅਮਨ ਨੂੰ ਆਪਣੇ ਦਿਲ ਦੀ ਗੱਲ ਦੱਸ ਉਹਨੂੰ ਪ੍ਰਪੋਜ਼ ਕਰ ਦਿੱਤਾ ਤੇ ਅਮਨ ਤੋਂ ਨਾ ਨਾ ਕਰ ਹੋਈ। ਕੁਝ ਦਿਨ ਪਿੱਛੋਂ ਅਮਨ ਨੇ ਆਪਣੇ ਭਰਾ ਜੀਤੇ ਨੂੰ ਪ੍ਰੀਤ ਬਾਰੇ ਦੱਸਿਆ। ਉਹ ਬਚਪਨ ਤੋਂ ਹੀ ਜੀਤੇ ਨਾਲ ਆਪਣੇ ਦਿਲ ਦੀ ਸਾਰੀ ਗੱਲ ਸਾਂਝੀ ਕਰ ਲੈਂਦੀ ਸੀ ਤੇ ਨਾਲ ਹੀ ਪੁੱਛਿਆ ਕਿ ਸਾਡਾ ਇਕੱਠੇ ਕੋਈ ਭਵਿੱਖ ਹੈ ਤਾਂ ਨਹੀਂ? ਤਾਂ ਜੀਤਾ ਚੁੱਪ ਕਰ ਗਿਆ ਤੇ ਉੱਥੋਂ ਚਲਾ ਗਿਆ। ਉਹਨੂੰ ਆਪ ਹੀ ਖੁਦ ਸਮਝ ਨਾ ਆਵੇ ਕਿ ਉਹ ਅਮਨ ਨਾਲ ਕੀ ਗੱਲ ਕਰੇ। ਜੀਤੇ ਨੇ ਆਪਣੇ ਚਾਚੇ ਰਣਧੀਰ ਨਾਲ ਗੱਲ ਕੀਤੀ ਕਿ ਚਾਚਾ, ਜੇਕਰ ਆਪਣੀ ਅਮਨ ਨੂੰ ਕੱਲ੍ਹ ਨੂੰ ਮੇਰੇ ਵਾਂਗ ਆਪਣੇ ਕੋਈ ਪਸੰਦ ਦੇ ਮੁੰਡੇ ਨਾਲ ਵਿਆਹ ਕਰਾਉਣ ਲਈ ਕਹੇ ਤਾਂ ਤੁਸੀਂ ਕੀ ਕਹੋਗੇ? ਕੁਝ ਸਮੇਂ ਲਈ ਰਣਧੀਰ ਵੀ ਚੁੱਪ ਹੋ ਗਿਆ ਤੇ ਕਿਹਾ ਕਿ ਤੂੰ ਸਾਡਾ ਪੁੱਤਰ ਹੈ ਤੇ ਅਮਨ ਸਾਡੀ ਧੀ, ਉਹ ਸਾਡੇ ਘਰ ਦੀ ਇੱਜ਼ਤ ਹੈ। ਉਹ ਆਪਣੀ ਮਰਜ਼ੀ ਨਾਲ ਵਿਆਹ ਕਿਵੇਂ ਕਰਵਾ ਸਕਦੀ ਹੈ? ਉਹਦਾ ਵਿਆਹ ਸਾਡੀ ਮਰਜ਼ੀ ਨਾਲ ਹੀ ਹੋਵੇਗਾ। ਪਰ ਚਾਚਾ, ਜੇਕਰ ਅਮਨ ਨੇ ਮੁੰਡਾ ਪਸੰਦ ਕੀਤਾ ਹੋਊ ਤੇ ਉਹ ਮਿਹਨਤੀ ਵੀ ਹੋਵੇ ਤੇ ਚੰਗਾ ਵੀ ਹੋਵੇ ਤਾਂ? ਤਾਂ ਕੁਝ ਨਹੀਂ, ਮੁੰਡਾ ਜੇਕਰ ਆਪਣੀ ਜਾਤ ਦਾ ਹੋਵੇਗਾ ਤਾਂ ਵਿੱਚ ਵਿਚੋਲਾ ਪਾ ਕੇ ਰਿਸ਼ਤਾ ਕਰ ਦਿਆਂਗੇ। ਜੇਕਰ ਆਪਣੀ ਜਾਤ ਦਾ ਨਾ ਹੋਵੇ ਫਿਰ? ਜੀਤੇ ਨੇ ਨਾਲ ਹੀ ਪੁੱਛਿਆ। ਤਾਂ ਕੁਝ ਨਹੀਂ ਹੋ ਸਕਦਾ। ਉਸ ਰਿਸ਼ਤੇ ਲਈ ਨਾ ਤਾਂ ਮੈਂ ਤੇ ਨਾ ਹੀ ਘਰ ਦਾ ਕੋਈ ਹੋਰ ਮੈਂਬਰ ਕਦੇ ਵੀ ਹਾਂ ਕਹੇਗਾ। ਪਰ ਤੂੰ ਇਹ ਸਭ ਕਿਉਂ ਪੁੱਛ ਰਿਹਾ ਹੈ? ਕਿ ਅਮਨ ਕਿਸੇ ਨੂੰ ਪਸੰਦ ਕਰਦੀ ਹੈ? ਉਹ ਨਾ ਨਾ ਚਾਚਾ, ਮੈਂ ਤਾਂ ਐਵੇਂ ਹੀ ਪੁੱਛਿਆ ਸੀ, ਕਹਿ ਜੀਤਾ ਉੱਥੋਂ ਨਿਕਲ ਗਿਆ ਤੇ ਨਾਲ ਹੀ ਸੋਚੀ ਜਾਵੇ ਕਿ ਪ੍ਰੀਤ ਤਾਂ ਆਪਣੀ ਜਾਤ ਦਾ ਨਹੀਂ ਹੈ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।